ਲੁਧਿਆਣਾ ਦੇ ਸ਼ੇਰਪੁਰ ਚੌਂਕ ਦੇ ਵਿੱਚ ਪੈਦਲ ਜਾ ਰਹੇ ਬਾਪ ਸਮੇਤ ਤਿੰਨ ਬੱਚਿਆਂ ਦੇ ਉੱਪਰ ਓਵਰ ਸਪੀਡ ਆਟੋ ਚਾਲਕ ਨੇ ਟੱਕਰ ਮਾਰੀ ਅਤੇ ਜ਼ਖਮੀ ਕਰ ਦਿੱਤਾ। ਹਾਦਸੇ ਵਿੱਚ 11 ਸਾਲ ਬੱਚੀ, ਜੋ ਕਿ ਪੀਜੀਆਈ ਵਿੱਚ ਦਾਖਲ ਸੀ, ਉਸ ਦੀ ਮੌਤ ਹੋ ਚੁੱਕੀ ਹੈ, ਜਿਸ ਦੀ ਪਹਿਚਾਣ ਜੀਵ ਕੁਮਾਰ ਰੂਪ ਦੇ ਵਿੱਚ ਹੋਈ ਹੈ। ਲੁਧਿਆਣਾ ਦੇ ਸ਼ੇਰਪੁਰ ਚੌਂਕ ਦੇ ਵਿੱਚ ਪੈਦਲ ਜਾ ਰਹੇ ਬਾਪ ਸਮੇਤ ਤਿੰਨ ਬੱਚਿਆਂ ਦੇ ਉੱਪਰ ਓਵਰ ਸਪੀਡ ਆਟੋ ਚਾਲਕ ਨੇ ਟੱਕਰ ਮਾਰੀ ਅਤੇ ਜ਼ਖਮੀ ਕਰ ਦਿੱਤਾ। ਹਾਦਸੇ ਵਿੱਚ 11 ਸਾਲ ਬੱਚੀ, ਜੋ ਕਿ ਪੀਜੀਆਈ ਵਿੱਚ ਦਾਖਲ ਸੀ, ਉਸ ਦੀ ਮੌਤ ਹੋ ਚੁੱਕੀ ਹੈ, ਜਿਸ ਦੀ ਪਹਿਚਾਣ ਜੀਵ ਕੁਮਾਰ ਰੂਪ ਦੇ ਵਿੱਚ ਹੋਈ ਹੈ। ਲੁਧਿਆਣਾ ਦੇ ਸ਼ੇਰਪੁਰ ਚੌਂਕ ਦੇ ਵਿੱਚ ਪੈਦਲ ਜਾ ਰਹੇ ਬਾਪ ਸਮੇਤ ਤਿੰਨ ਬੱਚਿਆਂ ਦੇ ਉੱਪਰ ਓਵਰ ਸਪੀਡ ਆਟੋ ਚਾਲਕ ਨੇ ਟੱਕਰ ਮਾਰੀ ਅਤੇ ਜ਼ਖਮੀ ਕਰ ਦਿੱਤਾ। ਹਾਦਸੇ ਵਿੱਚ 11 ਸਾਲ ਬੱਚੀ, ਜੋ ਕਿ ਪੀਜੀਆਈ ਵਿੱਚ ਦਾਖਲ ਸੀ, ਉਸ ਦੀ ਮੌਤ ਹੋ ਚੁੱਕੀ ਹੈ, ਜਿਸ ਦੀ ਪਹਿਚਾਣ ਜੀਵ ਕੁਮਾਰ ਰੂਪ ਦੇ ਵਿੱਚ ਹੋਈ ਹੈ। ਲੁਧਿਆਣਾ ਦੇ ਸ਼ੇਰਪੁਰ ਚੌਂਕ ਦੇ ਵਿੱਚ ਪੈਦਲ ਜਾ ਰਹੇ ਬਾਪ ਸਮੇਤ ਤਿੰਨ ਬੱਚਿਆਂ ਦੇ ਉੱਪਰ ਓਵਰ ਸਪੀਡ ਆਟੋ ਚਾਲਕ ਨੇ ਟੱਕਰ ਮਾਰੀ ਅਤੇ ਜ਼ਖਮੀ ਕਰ ਦਿੱਤਾ। ਹਾਦਸੇ ਵਿੱਚ 11 ਸਾਲ ਬੱਚੀ, ਜੋ ਕਿ ਪੀਜੀਆਈ ਵਿੱਚ ਦਾਖਲ ਸੀ, ਉਸ ਦੀ ਮੌਤ ਹੋ ਚੁੱਕੀ ਹੈ, ਜਿਸ ਦੀ ਪਹਿਚਾਣ ਜੀਵ ਕੁਮਾਰ ਰੂਪ ਦੇ ਵਿੱਚ ਹੋਈ ਹੈ।